ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ। ਸੋ ਅੱਜ ਦੀ ਵੀਡੀਓ ਆਪਾਂ ਇੱਕ ਮਿੰਨੀ ਫਾਰਮ ਦੇ ਵਿੱਚੋਂ ਜਿਹੜਾ ਵੀਰਾਂ ਦਾ ਗਾਵਾਂ ਦਾ ਪੰਜ ਚਾਰ ਬਹਿੜਾਂ ਦਾ ਮਿੰਨੀ ਫਾਰਮ ਸ਼ਾਟ ਬਣਾਇਆ ਵਾ, ਉਹਦੇ ਵਿੱਚ ਇੱਕ ਘਰੇਲੂ ਵੀਰਾਂ ਦੀ ਬੈੜ ਸੇਲ ਆ। ਡਿਟੇਲ ਆਪਾਂ ਇਹਦੇ ਬਾਰੇ ਪੁੱਛਦੇ ਆ, ਆਓਗੇ ਕਰੀਏ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਲਛਮਣ ਸਿੰਘ ਆ ਜੀ, ਪਿੰਡ ਰਾਈਆ, ਤਹਿਸੀਲ ਫੂਲ ਆ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ ਪੈ ਗਿਆ, ਰਾਈ ਢਿੰਗੜ ਨੂੰ ਜਾਂਦਾ ਸਿੰਗਲ ਠੀਕ ਆ, ਵਾਟਰ ਬਾਕਸ ਹੈ ਨਜ਼ਦੀਕ ਆਪਣਾ ਘਰ ਆ ਗਿਆ।
ਝਿੰਗੜ ਰੋਡ ਤੇ ਨੇੜੇ ਵਾਟਰ ਬਾਕਸ। ਹਾਂਜੀ।
ਹਾਂਜੀ ਬਾਈ ਜੀ, ਮੋਬਾਈਲ ਨੰਬਰ ਆਪਣਾ ਜੀ।
ਅਠਾਨਵੇਂ ਸੱਤ ਸੌ ਬਾਈ ਸਤਾਰਾਂ ਸੱਤ ਸੌ ਉਣੰਜਾ ਜੀ।
ਅਠਾਨਵੇਂ ਸੱਤ ਸੌ ਬਾਈ ਸਤਾਰਾਂ ਸੱਤ ਸੌ ਉਣੰਜਾ।
ਸਤਾਰਾਂ ਸੱਤ ਸੌ ਉਣੰਜਾ। ਹਾਂਜੀ।
ਤੇ ਆਪਣਾ ਪੰਜ ਚਾਰ ਬੈੜਾਂ ਦਾ ਘਰੇਲੂ ਛੋਟਾ ਜਿਹਾ ਫਾਰਮ ਬਣਾਇਆ ਵਾ ਹਨਾ?
ਹਾਂਜੀ ਹਾਂਜੀ।
ਠੀਕ ਹੈ, ਜਿਹੜੀ ਆਪਾਂ ਅੱਜ ਬੈੜ ਬਕਾਊ ਕਰੀਏ ਬਾਈ ਜੀ, ਸੂਆ ਕਿਹੜਾ ਸੂ ਰਹੀ ਹੈ ਇਹ?
ਸੂਆ ਤੀਜਾ ਸੂਆ ਹੈ ਜੀ।
ਤੀਜਾ ਸੂਆ, ਕਿਆ ਇੱਕ ਦਿਨ ਸੂਣ ਚ ਲੈਂਦੀ ਆ?
ਸੂਣ ਦੇ ਦੇ ਜੀ ਛੇ ਤਰੀਕ ਨੂੰ ਦਿਨ ਪੂਰੇ ਆ।
ਠੀਕ ਹੈ, ਅੱਜ ਹੋ ਗਈ ਤਿੰਨ ਤਰੀਕ, ਤਿੰਨ ਚਾਰ ਦਿਨ ਬਾਕੀ, ਇੱਕ ਅੱਧਾ ਦਿਨ ਉੱਪਰ ਥੱਲੇ ਵੀ ਲੈ ਸਕਦੀ ਆ।
ਹਾਂ, ਹੋ ਸਕਦਾ ਜੀ ਇੱਕ।
ਠੀਕ ਹੈ, ਪਹਿਲਾ ਤੇ ਦੂਜਾ ਦੋ ਸੌ ਦੁੱਧ ਘਰ ਪੀ ਲਿਆ ਆਪਾਂ ਇਹਦਾ।
ਹਾਂਜੀ।
ਠੀਕ ਹੈ, ਕਿੰਨੇ ਕੁ ਦੁੱਧ ਚੱਲਿਆ ਪਿਛਲੀ ਵਾਰ ਆਪਣੇ ਕੋਲ?
ਇਹ ਪਹਿਲੇ ਸੂਏ ਜੀ ਅਸੀਂ ਬਾਈ ਲੀਟਰ ਚੋਇਆਗਾ ਕੰਡੇ ਤੇ ਜੋ ਕੇ।
ਦੂ ਦੂਜੇ ਤੇ ਕਿੰਨਾ ਚੱਲੀ ਗਈ ਆ?
ਬਾਈ ਲੀਟਰ ਚੋਇਆ ਜੀ ਇਹ ਤੋਂ ਬਾਅਦ ਹੁਣ ਪਹਿਲੇ।
ਅੱਛਾ, ਜਿਹੜਾ ਪਿਛਲਾ ਸੂਆ ਸੀ ਉਹ ਤੇ ਆਪਾਂ ਬਾਈ ਕਿਲੋ ਦੁੱਧ ਝੋਲਿਆ, ਤੇ ਇਹ ਚ ਪੈਂਦਾ ਹਲਕਾ ਜਿਹਾ ਕ੍ਰਾਸ ਪਾਣਾ ਉੱਤੇ, ਫਿਰ ਫੈਟ ਵੀ ਚੰਗੀ ਆਉਂਦੀ ਹੋਊ ਇਹਦੀ।
ਹਾਂਜੀ। ਹਾਂ, ਫੈਟ ਵਧੀਆ ਹੁੰਦੀ ਹੈ ਜੀ।
ਠੀਕ ਹੈ, ਕਹਿੰਦੇ ਆਪਾਂ ਘਰੇਲੂ ਦੁੱਧ ਵਰਤੋਂ ਦੇ ਵਿੱਚ ਵਧੀਆ ਮੰਨਿਆ ਜਾਂਦਾ ਇਹਦਾ।
ਹਾਂਜੀ, ਪੂਰਾ ਵਧੀਆ ਜੀ।
ਠੀਕ ਹੈ, ਤੇ ਸੀਮਨ ਸੂਮਨ ਚੰਗਾ ਵਰਤਿਆ ਵਧੀਆ।
ਹਾਂਜੀ, ਸੀਮਨ ਵਧੀਆ ਜੀ।
ਠੀਕ ਹੈ, ਰੇਟ ਇਹਦਾ ਬਾਈ ਜੀ ਆਪਾਂ ਕੀ ਰੱਖਿਆ ਹੈਗਾ?
ਰੇਟ ਇਹਦਾ ਅੱਸੀ ਹਜ਼ਾਰ ਰੁਪਏ ਜੀ।
ਮਾਨਤਾਨ ਮੌਕੇ ਥੋੜਾ ਬਹੁਤ ਹੋ ਜਾਊਗਾ।
ਹੋ ਹੋ ਜੂਗਾ ਜੀ, ਹੋ ਜੂਗਾ।
ਠੀਕ ਹੈ, ਜਦੋਂ ਆਪਾਂ ਡਰਾਈ ਕਰੀਏ ਥਣ ਥੁਣ ਚਾਰੇ ਓਕੇ ਸੀ ਜਮਾਂ।
ਹਾਂਜੀ, ਓਕੇ ਓਕੇ।
ਠੀਕ ਹੈ, ਚਾਹੇ ਮਸ਼ੀਨ ਚਾਹੇ ਹੱਥੀ ਜਿੱਦਾਂ ਮਰਜ਼ੀ ਚਵਾਈ ਕਰ ਲਓ।
ਜਿਵੇਂ ਮਰਜ਼ੀ ਚੋਈ ਜਾਓ ਜੀ।
ਸੋ ਵੀਰੋ ਕੱਦ ਕਾਠ ਵਗੈਰਾ ਚੈੱਕ ਕਰੋ ਬੈਠ ਦਾ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਬਲੀ ਵੀ ਲਿੱਸੀ ਨਾਮੀ ਕਿਸੇ ਪਾਸੋਂ ਨਹੀਂ। ਤੇ ਰੇਟ ਵੀ ਵੀਰਾਂ ਨੇ ਵੀਡੀਓ ਦੇ ਵਿੱਚ ਹੀ ਕਰਤਾ ਬਾਜਵਜਾ ਅੱਸੀ ਹਜ਼ਾਰ ਰੁਪਿਆ। ਅੱਸੀ ਹਜ਼ਾਰ ਦੇ ਵਿੱਚੋਂ ਮੌਕੇ ਤੇ ਤੁਸੀਂ ਆਓਗੇ ਤੁਹਾਡਾ ਮਾਣ ਤਾਣ ਥੋੜਾ ਬਹੁਤਾ ਬਣਦਾ ਹੋ ਜਾਊਗਾ। ਤੀਸਰਾ ਸੂਆ ਵਹਿੜ ਸੂਰੀ ਹੈ, ਕਹਿਣ ਨੂੰ ਕੋਈ ਦੂਜਾ ਨਹੀਂ ਪਹਿਲਾ ਨਹੀਂ। ਤੀਸਰਾ ਸੂਆ ਸੂਣ ਦੇ ਵਿੱਚ ਇਹਦੇ ਦੋ ਚਾਰ ਕੁ ਦਿਨ ਬਾਕੀ ਪਏ ਹੈਗੇ। ਅੱਸੀ ਹਜ਼ਾਰ ਦੇ ਵਿੱਚੋਂ ਬਾਈ ਜੀ ਮਾਣ ਤਾਣ ਵਧੀਆ ਕਰਾਂਗੇ ਇਹਦਾ।
ਕਰ ਦਾਂਗੇ ਜੀ, ਕਰ ਦਾਂਗੇ।
ਠੀਕ ਹੈ, ਸੋ ਅੱਸੀ ਹਜ਼ਾਰ ਦੇ ਵਿੱਚੋਂ ਵੀਰ ਕਹਿੰਦੇ ਮਾਣ ਤਾਣ ਕਰ ਦਾਂਗੇ। ਥਣ ਲੇਵਾ ਦੇਖੋ ਸੋਹਣਾ, ਹੱਥੀ ਚਵਾਈ ਵਾਲਾ ਗੁੱਲੇ ਵਾਲਾ ਥਣ ਆ, ਚਾਹੇ ਮਸ਼ੀਨੀ ਚਵਾਈ ਕਰ ਲਿਓ ਚਾਹੇ ਹੱਥੀ।
ਬਾਕੀ ਬੱਸੀਆਂ ਹੀ ਦਿੰਦੀ ਆ ਜੀ, ਦੋ ਸੂਏ ਬੱਸੀਆਂ ਹੀ ਦਿੱਤੀ ਆ ਸਾਡੇ ਕੋਲੇ।
ਠੀਕ ਹੈ, ਦੋਨੇ ਸੂਏ ਨੇ ਬੱਚੀਆਂ ਹੀ ਦਿੱਤੀਆਂ ਹਨਾ।
ਹਾਂਜੀ, ਠੰਡੀ ਸੀਲ ਆਈ ਲਓ।
ਸੋ ਵੀਰੋ ਠੰਡੀ ਸੀਲ ਦੇਖ ਸਕਦੇ ਹੋ, ਕੋਈ ਅੰਤ ਨਹੀਂ, ਜਿੱਦਾਂ ਮਰਜ਼ੀ ਇੱਕ ਜਣਾ ਬਹਿ ਜਾਓ ਚਾਹੇ ਦੋ ਜਣੇ ਬੈਠੇ ਚਲੋ ਹਨਾ।
ਲਓ ਜੀ, ਲਓ ਜੀ, ਕੋਈ ਦਿੱਕਤ ਨਹੀਂ, ਭਾਵੇਂ ਚਾਹੁੰਦਾ ਹੋਵੇ ਉੱਠ ਕੇ ਹੋਰ ਕੰਮ ਕਰਕੇ ਆ ਕੇ ਚੋਣ ਬਹਿ ਜਾਓ ਕੋਈ।
ਵੀ ਕਹਿੰਦਾ ਬਾ ਠੀਕ ਆ, ਕਹਿੰਦਾ ਬਸ ਚਾਰੇ ਪਾਸਿਓਂ ਕਿਸੇ ਪਾਸੇ ਹੱਥ ਤਰਾ ਹੈ ਨਹੀਂ ਕੀ ਜਮਾ।
ਜਮਾ ਭੋਰਾ ਵੀ ਨਹੀਂ ਜੀ।
ਅੱਸੀ ਚੋਂ ਮਾਨਤਾਨ ਕਰ ਦਾਂਗੇ। ਬਠਿੰਡਾ ਜ਼ਿਲ੍ਹਾ, ਪਿੰਡ ਰਾਈਆ। ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲ ਦਿਓ ਜੀ ਆਪਣਾ।
ਅਠਾਨਵੇਂ ਸੱਤ ਸੌ ਬਾਈ ਜੀ ਸਤਾਰਾਂ ਸੱਤ ਸੌ ਉਣੰਜਾ।
ਸੋ ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ।
ਜਮਾ ਕੋਈ।
ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।